Barnala versus Bathinda ਦਾ ਮੈਚ, ਬਹੁਤ ਹੀ ਅੱਛਾ ਮੈਚ।
ਫਾਜ਼ਿਲਕਾ। ਫਾਜ਼ਿਲਕਾ ਇੱਥੇ ਹੀ ਬੈਠਾ ਜੀ। ਹਾਂ, ਇਹ ਮੈਚ ਕਰਾ ਲਓ, ਦੋ ਕਰਾ ਤੇ ਉਹਦੇ ਬਾਅਦ।
ਗ੍ਰੀਨ ਕਿੱਟ ਦੇ ਵਿੱਚ ਬਠਿੰਡਾ, ਸੌਰੀ, ਬਰਨਾਲਾ
ਪਟਿਆਲੇ ਵਾਲੇ ਟੀਮ ਵੀ ਪਟਿਆਲੇ ਵਾਲੇ।
ਤੇ ਰੈੱਡ ਦੇ ਵਿੱਚ
ਪਟਿਆਲਾ ਆ ਜਾਓ ਬਈ।
ਬਠਿੰਡਾ। ਬਹੁਤ ਹੀ ਅੱਛੀ ਟੀਮ, ਬਹੁਤ ਹੀ ਅੱਛੀ। ਨਿੱਕੇ ਨਿੱਕੇ ਕਦਮਾਂ ਦੇ ਨਾਲ, ਨਿੱਕੇ ਨਿੱਕੇ ਕਦਮਾਂ ਦੇ ਨਾਲ।
ਬਰਨਾਲਾ ਵਰਸਸ ਬਠਿੰਡਾ, ਇਹਨਾਂ ਦਾ ਚੱਲ ਰਿਹਾ ਮੈਚ ਗਰਾਊਂਡ ਨੰਬਰ 1 ਵਿੱਚ, ਬਰਨਾਲਾ ਵਰਸਸ ਬਠਿੰਡਾ ਜੀ।
ਬਠਿੰਡੇ ਨੇ ਆਪਣਾ ਇਹ ਪੁੱਲ ਜਿੱਤ ਲਿਆ। ਰੈੱਡ ਕਿੱਟ ਦੇ ਵਿੱਚ ਬਠਿੰਡਾ। ਪਹਿਲਾ ਪੁੱਲ ਬਠਿੰਡੇ ਨੇ ਆਪਣਾ ਜਿੱਤ ਲਿਆ। ਬਹੁਤ ਹੀ ਅੱਛਾ ਮੈਚ ਬਰਨਾਲੇ ਦੀ ਟੀਮ। ਲਓ ਜੀ, ਅਫੀਸ਼ੀਅਲ ਵੱਲੋਂ ਵਨ ਫਾਉਲ ਦਾ ਇਸ਼ਾਰਾ ਬਰਨਾਲੇ ਦਾ।
ਹਿਲਾਇਆ ਸੀ ਨਾ।
ਬਹੁਤ ਹੀ ਟੈਕਨੀਕਲ ਟੀਮ ਹੈ।
ਸ਼ਹੀਦ ਭਗਤ ਸਿੰਘ ਨਗਰ ਸੰਗਰੂਰ ਇਸ ਤੋਂ ਬਾਅਦ ਵਿੱਚ ਰੈਡੀ ਰਹਿਣ।
ਬਠਿੰਡੇ ਦੀ ਟੀਮ। ਲਓ, ਰਾਮ।
ਗਰਾਊਂਡ ਨੰਬਰ 1 ਵਿੱਚ ਅਗਲਾ ਮੈਚ ਜਲੰਧਰ ਵਰਸਸ ਅੰਮ੍ਰਿਤਸਰ, ਜਲੰਧਰ ਵਰਸਸ ਅੰਮ੍ਰਿਤਸਰ।
ਬਹੁਤ ਹੀ ਅੱਛੀ ਸਪੀਡ ਬੱਚਿਆਂ ਦੇ ਵਿੱਚ ਵੀ। ਮੈਚ ਹਾਰ ਜਾਂ ਜਿੱਤੇ, ਉਸ ਤੋਂ ਬਾਅਦ ਬੱਚਿਆਂ ਦੇ ਵਿੱਚ ਆਪਸ ਦੇ ਵਿੱਚ ਮੇਲ ਜੋਲ ਹੋਣਾ ਬਹੁਤ ਜ਼ਰੂਰੀ।